ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਰਾਜਸਥਾਨ ਤੋਂ। ਰਾਜਸਥਾਨ ਦੇ ਝਾਲਾਵਾੜ ਦੇ ਪਿਪਲੋੜੀ ਪ੍ਰਾਇਮਰੀ ਸਕੂਲ ਵਿੱਚ ਇੱਕ ਵੀਹ ਸਾਲ ਪੁਰਾਣੀ ਇਮਾਰਤ ਦੀ ਛੱਤ ਡਿੱਗਣ ਕਾਰਨ ਇੱਕ ਦੁਖਾਂਤ ਘਟਨਾ ਵਾਪਰੀ ਹੈ, ਜਿਸ ਵਿੱਚ ਛੇ ਬੱਚਿਆਂ ਦੀ ਮੌਤ ਹੋ ਗਈ ਹੈ ਤੇ ਪੰਦਰਾਂ ਤੋਂ ਵੱਧ ਵਿਦਿਆਰਥੀ ਜ਼ਖਮੀ ਹੋ ਗਏ ਹਨ। ਇਹ ਭਿਆਨਕ ਘਟਨਾ ਅੱਜ ਸਵੇਰੇ ਵਾਪਰੀ। ਤਸਵੀਰਾਂ ਦੇਖ ਕੇ ਦਿਲ ਘਬਰਾ ਜਾਂਦਾ ਹੈ। ਇਸ ਵੇਲੇ ਕਲਾਸਾਂ ਚੱਲ ਰਹੀਆਂ ਸੀ ਬੱਚਿਆਂ ਦੀਆਂ ਤੇ ਇਸੇ ਦੌਰਾਨ ਸਕੂਲ ਦੀ ਛੱਤ ਡਿੱਗੀ। ਮੌਕੇ ਦੇ ਉੱਪਰ ਪੁਲਿਸ ਅਤੇ ਸਥਾਨਕ ਲੋਕਾਂ ਨੇ ਪਹੁੰਚ ਕੇ ਬੱਚਿਆਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਲੇਕਿਨ ਛੇ ਬੱਚੇ ਜਿਹੜੇ ਨੇ ਉਹ ਮੌਕੇ ਤੇ ਹੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। ਔਰ ਤੁਹਾਨੂੰ ਦੱਸ ਦਈਏ ਕਿ ਵੱਡੇ ਪੱਧਰ ਦੇ ਉੱਪਰ ਬਚਾਅ ਕਾਰਜ ਸ਼ੁਰੂ ਕੀਤਾ ਗਿਆ ਹੈ। ਸਕੂਲ ਦੀ ਪੱਥਰ ਦੀ ਸਲੈਬ ਦੀ ਛੱਤ ਨੇ ਨੁਕਸਾਨ ਨੂੰ ਵਧਾ ਦਿੱਤਾ ਹੈ। ਸਕੂਲ ਦੀ ਛੱਤ ਡਿੱਗਣ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਹੈ ਔਰ ਤੁਹਾਨੂੰ ਦੱਸ ਦਈਏ ਕਿ ਇਸ ਸਾਰੇ ਮੰਜ਼ਰ ਨੂੰ ਵੇਖ ਕੇ ਦਿਲ ਘਬਰਾ ਜਾਂਦਾ ਹੈ। ਬੱਚਿਆਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਮੌਕੇ ਤੇ ਪਰਿਵਾਰਕ ਜੀ ਪਹੁੰਚੇ ਨੇ ਔਰ ਆਪਣੇ ਆਪਣੇ ਬੱਚੇ ਨੂੰ ਭਾਲਦੇ ਪਏ ਨੇ ਔਰ ਸਥਾਨੀ ਲੋਕੀ ਜਿਹੜੇ ਉੱਥੇ ਮੌਕੇ ਤੇ ਮੌਜੂਦ ਸਨ, ਸਕੂਲ ਦੇ ਵਿੱਚ ਟੀਚਰ, ਸਟਾਫ ਜਿਹੜੇ ਵੀ ਮੌਜੂਦ ਸਨ, ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਬੱਚੇ ਮਲਬੇ ਥੱਲੇ ਆ ਗਏ ਨੇ ਛੱਤ ਡਿੱਗਣ ਕਰਕੇ, ਜਿਨ੍ਹਾਂ ਉੱਪਰ ਛੱਤ ਡਿੱਗੀ ਹੈ, ਉਹਨਾਂ ਨੂੰ ਬਾਹਰ ਕੱਢਿਆ ਜਾਏ। ਪਰ ਫਿਲਹਾਲ ਖਬਰ ਸਾਹਮਣੇ ਆ ਰਹੀ ਹੈ ਕਿ ਛੇ ਤੋਂ ਵੱਧ ਜਿਹੜੇ ਵਿਦਿਆਰਥੀ ਸੀਗੇ ਉਹ ਮੌਕੇ ਤੇ ਹੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਔਰ ਪੰਦਰਾਂ ਬੱਚੇ ਘਾਇਲ ਨੇ, ਗੰਭੀਰ ਰੂਪ ਤੋਂ ਘਾਇਲ ਨੇ। ਕਾਫੀ ਸੱਟਾਂ ਉਹਨਾਂ ਦੇ ਲੱਗੀਆਂ ਨੇ। ਛੱਤ ਅਚਾਨਕ ਡਿੱਗ ਗਈ। ਇਹ ਸਕੂਲ ਦੀ ਬਿਲਡਿੰਗ ਵੀਹ ਸਾਲ ਪੁਰਾਣੀ ਸੀਗੀ ਔਰ ਇਸ ਦੀ ਛੱਤ ਅਚਾਨਕ ਡਿੱਗਣ ਕਰਕੇ ਬੱਚੇ ਕਲਾਸ ਦੇ ਵਿੱਚ ਪੜ੍ਹਦੇ ਪਏ ਸੀਗੇ। ਰੋਜ਼ ਦੀ ਤਰ੍ਹਾਂ ਉਹ ਆਪਣੇ ਸਕੂਲ ਜਾਂਦੇ ਨੇ, ਆਪਣੀ ਕਲਾਸ ਅਟੈਂਡ ਕਰਦੇ ਨੇ, ਟੀਚਰ ਸਾਹਿਬਾਨ ਉਹਨਾਂ ਨੂੰ ਪੜ੍ਹਾ ਰਹੇ ਨੇ ਤੇ ਉੱਪਰ ਛੱਤ ਡਿੱਗ ਜਾਂਦੀ ਹੈ ਬੱਚਿਆਂ ਦੇ ਉੱਪਰੋਂ। ਅਚਾਨਕ ਜਦੋਂ ਛੱਤ ਡਿੱਗਦੀ ਹੈ, ਹਫੜਾ ਦਫੜੀ ਮਚਦੀ ਹੈ, ਜਿਸ ਦੇ ਚੱਲਦਿਆਂ ਛੇ ਬੱਚੇ ਜਿਹੜੇ ਨੇ ਉਹ ਮੌਕੇ ਤੇ ਹੀ ਪੂਰੇ ਹੋ ਜਾਂਦੇ ਨੇ ਤੇ ਪੰਦਰਾਂ ਤੋਂ ਵੱਧ ਬੱਚੇ ਜਿਹੜੇ ਘਾਇਲ ਨੇ। ਹਜੇ ਹੋਰ ਬੱਚਿਆਂ ਨੂੰ ਛੱਤ ਦਾ ਜਿਹੜਾ ਮਲਬਾ ਉਹਦੇ ਨੀਚੋਂ ਕੱਢਿਆ ਜਾ ਰਿਹਾ ਹੈ। ਘਾਇਲਾਂ ਦੀ ਗਿਣਤੀ ਹੋਰ ਵੱਧ ਸਕਦੀ ਹੈਗੀ ਹੈ। ਮੌਕੇ ਦੇ ਉੱਪਰ ਪਰਿਵਾਰਕ ਜੀ ਪਹੁੰਚੇ ਨੇ। ਤੁਸੀਂ ਸਾਰਾ ਮੰਜ਼ਰ ਆਪਣੀ ਅੱਖਾਂ ਸਾਹਮਣੇ ਵੇਖ ਸਕਦੇ ਹੋ ਕਿ ਕਿਵੇਂ ਆਪਣੇ ਬੱਚਿਆਂ ਨੂੰ ਭਾਲ ਰਹੇ ਨੇ ਲੋਕ। ਰਾਜਸਥਾਨ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਰਾਜਸਥਾਨ ਦੇ ਸਕੂਲ ਦੀ ਇਹ ਖਬਰ ਹੈ ਜਿਹਦੀ ਛੱਤ ਡਿੱਗੀ ਹੈ। ਰਾਜਸਥਾਨ ਦਾ ਝਾਲਾਵਾੜ ਏਰੀਆ ਹੈ, ਜਿੱਥੇ ਦੇ ਪਿਪਲੋੜੀ ਪ੍ਰਾਇਮਰੀ ਸਕੂਲ ਦੀ ਛੱਤ ਡਿੱਗਣ ਕਰਕੇ ਜਿਹੜਾ ਇਹ ਸਾਰਾ ਘਟਨਾ ਵਾਪਰੀ ਹੈਗੀ ਹੈ। ਕੁਦਰਤ ਦਾ ਕਹਿਰ ਇਸ ਸਾਲ ਹੱਦੋਂ ਵੱਧ ਵੇਖਣ ਨੂੰ ਮਿਲਦਾ ਪਿਆ। ਕਦੀ ਕਿਤੇ ਹੜ੍ਹ ਆ ਜਾਂਦੇ ਨੇ, ਕਦੀ ਕਿਤੇ ਐਸੇ ਇਨਸੀਡੈਂਟ ਵਾਪਰ ਜਾਂਦੇ ਨੇ, ਬਿਲਡਿੰਗਾਂ ਡਿੱਗ ਜਾਂਦੀਆਂ ਨੇ, ਕਦੇ ਜਹਾਜ਼ ਕ੍ਰੈਸ਼ ਹੋ ਜਾਂਦੇ ਨੇ। ਇਸ ਸਾਲ ਐਸੀਆਂ ਘਟਨਾਵਾਂ ਵਾਪਰ ਰਹੀਆਂ ਨੇ ਜਿਸ ਦੀ ਕਿਸੇ ਨੇ ਵੀ ਉਮੀਦ ਨਹੀਂ ਕੀਤੀ ਸੀਗੀ।
ये अधिकारी का।